Tapda Sach YouTube channel, Punjab ਨਾਲ ਜੁੜੀ ਹਰ ਤਾਜ਼ਾ ਖਬਰ ਲਈ ਸਾਡਾ YouTube channel Tapda Sach subscribe ਕਰੋ ਜੀ।
ਚੱਲੀ ਤਾਂ ਇਹਨਾਂ ਨੇ ਪਿੱਛੋਂ ਜਦੋਂ ਪਾਣੀ ਛੱਡਿਆ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਨਸ਼ਟ ਹੋ ਗਈਆਂ, ਪਾਣੀ ਉਹਨਾਂ 'ਚ ਚਲਾ ਗਿਆ ਔਰ ਕੋਈ ਮੁਆਵਜ਼ਾ ਤੱਕ ਨਹੀਂ ਉਹਨਾਂ ਨੂੰ ਮਿਲਿਆ। ਔਰ ਜਿਹੜੇ ਪੰਛੀ ਸੀ ਇੱਥੇ, ਉਹ ਪੰਛੀ ਵੀ ਇਹਦੇ ਪੋਲੂਸ਼ਨ ਕਰਕੇ, ਖੜਾਕ ਕਰਕੇ, ਜੋ ਸਾਈਬੇਰੀਆ ਤੋਂ ਜੋ ਦੂਰ ਦੂਰ ਤੋਂ ਪੰਛੀ ਆਉਂਦੇ ਸੀ, ਉਹ ਵੀ ਇੱਥੇ ਆਉਣੋਂ ਹਟ ਗਏ। ਔਰ ਇਸ ਕਰਕੇ ਇਹਨਾਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਹੈ, ਮੈਂ ਧੰਨਵਾਦ ਕਰਦਾ ਔਰ ਇੱਕ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਸਾਰੇ ਸਮੁੱਚੇ ਇਲਾਕੇ ਵੱਲੋਂ, ਆਪਾਂ ਬਾਦਲਾਂ ਦਾ ਘੜੁੱਕਾ ਬੰਦ ਕਰਨਾ ਹੈ, ਬਾਦਲਾਂ ਦੀਆਂ ਬੱਸਾਂ ਬੰਦ ਕਰਨੀਆਂ ਨੇ। ਸਾਨੂੰ ਇਹਨਾਂ ਲੋਕਾਂ ਨੇ ਜਿਤਾਇਆ ਹੈ, ਇਹਨਾਂ ਨੂੰ ਸਾਡੇ ਤੋਂ ਉਮੀਦਾਂ ਨੇ। ਅਸੀਂ ਪੀਆਰਟੀਸੀ ਦੀਆਂ ਬੱਸਾਂ ਚਲਾਉਣੀਆਂ ਨੇ, ਏਸੀ ਬੱਸਾਂ ਚਲਾਵਾਂਗੇ। ਔਰ ਸਿੱਧੂ ਸਾਹਿਬ, ਸਵੇਰ ਦੀ ਗੱਲ ਆ, ਇੱਥੇ ਕੋਈ ਮੁਲਾਜ਼ਮ ਵੀਰ ਕਹਿੰਦੇ ਜੀ ਸਿੱਧੂ ਸਾਹਿਬ ਤੋਂ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਤੋਂ ਇੱਕ ਹਰੀ ਝੰਡੀ ਦਵਾ ਦਿਓ, ਇਸ ਰੂਟ ਤੇ ਜਿੰਨੀਆਂ ਲੰਘਦੀਆਂ ਨੇ ਬਾਦਲਾਂ ਦੀਆਂ, ਉਹਨਾਂ ਤੇ ਪੀਆਰਟੀਸੀ ਲਿਖ ਦਿਆਂਗੇ, ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ।
ਸਰ, ਕੇਬਲ ਮਾਫੀਆ ਤੇ ਕੀ ਕਰ ਰਹੇ ਹੋ ਜੀ?
ਔਰ ਮੈਂ ਮੰਗ ਕਰਦਾ ਸਿੱਧੂ ਸਾਹਿਬ ਤੋਂ, ਇਹਨਾਂ ਨੂੰ ਅਪੀਲ ਆ ਇਲਾਕੇ ਵੱਲੋਂ ਕਿ ਆ ਜਿੰਨੇ ਵੀ ਆ ਬੱਸ ਜਾਂ ਜਿਹੜਾ ਪ੍ਰੋਜੈਕਟ ਇੱਥੇ ਚੱਲਦਾ, ਮੈਂ ਚਾਹੁੰਦਾ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਕਰਾਈ ਜਾਵੇ ਔਰ ਜਿਨ੍ਹਾਂ ਜਿਨ੍ਹਾਂ ਨੇ ਇਹ ਪੈਸੇ ਖਾਦੇ ਨੇ, ਜੋ ਸਰਕਾਰ ਦੇ ਖਜ਼ਾਨੇ ਤੇ ਬੋਝ ਪਿਆ ਹੈ, ਉਹਦਾ ਪਾਈ ਪਾਈ ਦਾ ਹਿਸਾਬ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਲੈਣਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਔਰ ਇਹ ਘੜੁੱਕਾ ਬੰਦ ਕਰਾਂਗੇ, ਪਹਿਲਾਂ ਪੀਆਰਟੀਸੀ ਦੀਆਂ ਬੱਸਾਂ ਚਲਾਵਾਂਗੇ।
ਸਰ, ਜੋ ਕੇਬਲ ਮਾਫੀਆ ਜੀ, ਉਹਦੇ ਬਾਰੇ ਕੀ ਕਹੋਗੇ ਜੀ?
ਸਿੱਧੂ ਸਾਹਿਬ ਤੋਂ ਕਰੋ ਨਾ ਸਰ।